ਰੱਖੜੀ ਦੇ ਤਿਉਹਾਰ ਮੌਕੇ ਬਜ਼ਾਰਾਂ 'ਚ ਲੱਗੀਆਂ ਰੌਣਕਾਂ, ਸੋਹਣੀਆਂ ਸੋਹਣੀਆਂ ਰੱਖੜੀਆਂ ਨਾਲ ਸਜੇ ਬਾਜ਼ਾਰ, ਭੈਣਾਂ ਆਪਣੇ ਭਰਾਵਾਂ ਲਈ ਖਰੀਦ ਰਹੀਆਂ ਰੰਗ ਬਿਰੰਗੀ ਮਠਿਆਈਆਂ ਦੀ ਦੁਕਾਨਾਂ ਦੇ ਵਿੱਚ ਵੀ ਲੱਗੀ ਭੀੜ। ਰੱਖੜੀ ਦਾ ਤਿਉਹਾਰ ਇਕੱਲੇ ਪੰਜਾਬ ਦੇ ਵਿੱਚ ਹੀ ਨਹੀਂ, ਭਾਰਤ ਦੇ ਵਿੱਚ ਵੀ ਸਗੋਂ ਵਿਦੇਸ਼ਾਂ ਦੇ ਵਿੱਚ ਵੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ। ਭੈਣਾਂ ਨੂੰ ਰੱਖੜੀ ਦੇ ਤਿਉਹਾਰ ਦਾ ਬੜੀ ਬੇਸਬਰੀ ਦੇ ਨਾਲ ਹੀ ਇੰਤਜ਼ਾਰ ਰਹਿੰਦਾ ਹੈ। ਭੈਣਾਂ ਕਈ ਕਈ ਮਹੀਨੇ ਪਹਿਲਾਂ ਹੀ ਆਪਣੇ ਭਰਾਵਾਂ ਦੇ ਲਈ ਰੱਖੜੀਆਂ ਖਰੀਦਣੀਆਂ ਸ਼ੁਰੂ ਕਰ ਦਿੰਦੀਆਂ ਹਨ ਤੇ ਬਜ਼ੁਰਗ ਭੈਣਾਂ ਵੀ ਆਪਣੇ ਭਰਾ ਦੇ ਗੁੱਟ ਤੇ ਰੱਖੜੀ ਬੰਨ੍ਹਣ ਲਈ ਬੇਸਬਰੀ ਨਾਲ ਇੰਤਜ਼ਾਰ ਕਰਦੀਆਂ ਹਨ। ਰੱਖੜੀ ਵਾਲੇ ਦਿਨ ਬੱਸਾਂ ਦੇ ਵਿੱਚ ਪੂਰੀ ਭੀੜ ਵੇਖਣ ਨੂੰ ਹੁੰਦੀ ਹੈ ਅਤੇ ਭੈਣਾਂ ਆਪਣੇ ਭਰਾਵਾਂ ਦੇ ਘਰ ਜਾ ਕੇ ਬੜਾ ਫਖਰ ਮਹਿਸੂਸ ਕਰਦੀਆਂ ਹਨ ਕਿ ਸਾਡਾ ਵੀਰ ਸਾਡੇ ਨਾਲ ਖੜਾ ਹੈ। ਸੜਕਾਂ ਦੇ ਉੱਪਰ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਨੇ। ਤਾਂ ਕੱਲ੍ਹ ਨੂੰ ਯਾਨੀ ਕਿ ਨੌਂ ਅਗਸਤ ਨੂੰ ਪੂਰੇ ਭਾਰਤ ਦੇ ਵਿੱਚ ਰੱਖੜੀ ਦਾ ਤਿਉਹਾਰ ਮਨਾਇਆ ਜਾ ਰਿਹਾ, ਜਿਸ ਨੂੰ ਲੈ ਕੇ ਬਾਜ਼ਾਰਾਂ ਦੇ ਵਿੱਚ ਕਾਫੀ ਰੌਣਕਾਂ ਨਜ਼ਰ ਆ ਰਹੀਆਂ ਨੇ। ਰੰਗ ਬਿਰੰਗੀ ਰੱਖੜੀਆਂ ਦੇ ਨਾਲ ਬਾਜ਼ਾਰ ਸਜੇ ਹੋਏ ਨਜ਼ਰ ਆ ਰਹੇ ਨੇ। ਭੈਣਾਂ ਆਪਣੇ ਭਰਾਵਾਂ ਦੇ ਗੁੱਟ ਤੇ ਰੱਖੜੀ ਬੰਨ੍ਹਦੀਆਂ ਹਨ ਅਤੇ ਭਰਾ ਦੁਆ ਦਿੰਦੇ ਨੇ ਕਿ ਉਹ ਹਮੇਸ਼ਾ ਆਪਣੀਆਂ ਭੈਣਾਂ ਦੀ ਰੱਖਿਆ ਕਰਨਗੇ। ਤਾਂ ਸੜਕਾਂ ਤੇ ਪੂਰੀ ਚਹਿਲ ਪਹਿਲ ਦੇਖਣ ਨੂੰ ਮਿਲ ਰਹੀ ਹੈ। ਪੂਰੇ ਬਾਜ਼ਾਰ ਜਿਹੜੇ ਕਿ ਭਾਰਤ ਦੇ ਅੱਜ ਸਜੇ ਹੋਏ ਨਜ਼ਰ ਆ ਰਹੇ ਨੇ। ਤਾਂ ਉੱਥੇ ਹੀ ਮਠਿਆਈਆਂ ਦੀ ਦੁਕਾਨਾਂ ਦੇ ਵਿੱਚ ਵੀ ਖੂਬ ਭੀੜ ਨਜ਼ਰ ਆਈ। ਤਾਂ ਫਿਰ ਕੀ ਕੁਝ ਕਹਿਣਾ ਹੈ ਰੱਖੜੀ ਖਰੀਦਣ ਆਈਆਂ ਭੈਣਾਂ ਦਾ ਅਤੇ ਹੋਰਨਾਂ ਦਾ, ਫਿਰ ਸੁਣਦੇ ਹਾਂ।
ਰੱਖੜੀ ਦੁਕਾਨ ਲਾਈ ਹੈ ਜੀ, ਰੱਖੜੀ ਦਾ ਤਿਉਹਾਰ ਹੈ ਜੀ, ਤਾਂ ਪਿਛਲੇ ਸਾਲ ਨਾਲੋਂ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਲੋਕਾਂ ਦਾ ਜੀ ਤੇ ਲੋਕਾਂ 'ਚ ਭਾਰੀ ਉਤਸ਼ਾਹ ਹੈ ਮਨਾਉਣ ਦਾ ਜੀ।
तो आज रखड़ी खरीदने के लिए आए, क्या कहना चाहते हैं?
ਰੱਖੜੀ ਦਾ ਤਿਉਹਾਰ ਹੈ ਜੀ, ਸਾਰੀਆਂ ਭੈਣਾਂ ਆਪਣੇ ਭਰਾਵਾਂ ਲਈ ਖਰੀਦਦੀਆਂ। ਸਭ ਦੀ ਤੰਦਰੁਸਤੀ ਹੋਵੇ, ਸਭ ਭਰਾਵਾਂ ਦੀ ਉਮਰਾਂ ਲੰਬੀਆਂ ਹੋਣ, ਇਹ ਖੁਸ਼ੀਆਂ ਦਾ ਤਿਉਹਾਰ ਖੁਸ਼ੀ ਨਾਲ ਮਨਾਉਣ।
ਕੀ ਨਾਂ ਤੁਹਾਡਾ?
ਮੇਰਾ ਨਾਮ ਬਲਦੇਵ ਰਾਜ ਹੈ ਜੀ।
ਅੱਜ ਕਿੱਦਾਂ ਰੱਖੜੀ ਦਾ ਤਿਉਹਾਰ ਕਿੱਦਾਂ ਚੱਲ ਰਿਹਾ ਹੈ?
ਰੱਖੜੀ ਤਿਉਹਾਰ ਬਹੁਤ ਵਧੀਆ ਚੱਲ ਰਿਹਾ ਹੈ। ਦੋ ਚਾਰ ਦਿਨ ਤੋਂ ਹੁਣ ਠੀਕ ਹੈ, ਕੁਝ ਜ਼ਿਆਦਾ ਹੈ, ਠੀਕ ਹੈਗਾ।
ਤਾਂ ਰੌਣਕਾਂ ਪੂਰੀਆਂ ਲੱਗੀਆਂ ਹੋਈਆਂ ਬਾਜ਼ਾਰ 'ਚ?
ਹਾਂਜੀ ਹਾਂ, ਪੂਰੀ ਰੌਣਕ ਲੱਗੀ ਵੀ ਰੌਣਕਾਂ।
ਕਿੰਨੇ ਸਾਲ ਤੋਂ ਇਹ ਦੁਕਾਨਦਾਰੀ ਕਰ ਰਹੇ ਰੱਖੜੀ ਦੀ ਸਰ?
ਮੈਂ ਤਾਂ ਕਰ ਰਿਹਾ ਜੀ ਅੱਠ ਦਸ ਸਾਲ ਤੋਂ।
ਅੱਛਾ।
ਹਾਂਜੀ।
ਤਾਂ ਪਿਛਲੇ ਸਾਲ ਨਾਲੋਂ ਕਿੱਦਾਂ ਰਿਹਾ ਕੰਮ ਇਸ ਵਾਰ?
ਪਿਛਲੇ ਸਾਲ ਨਾਲੋਂ ਠੀਕ ਹੈ, ਵਧੀਆ ਹੈ।
ਅਸੀਂ ਇਹੀ ਭੈਣਾਂ ਕਹਿਣਾ ਚਾਹੁੰਦੀਆਂ, ਆਪਣੇ ਪਰ ਭਰਾਵਾਂ ਵਾਸਤੇ ਦੁਆਵਾਂ ਮੰਗਦੀਆਂ ਹਾਂ ਵੀ ਸਾਡੇ ਭਰਾ ਹਮੇਸ਼ਾ ਤਰੱਕੀ ਕਰੇ। ਰੱਖੜੀ ਦਾ ਬਹੁਤ ਤਿਉਹਾਰ ਪਵਿੱਤਰ ਹੁੰਦਾ ਹੈ।
ਭੈਣਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਭੈ- ਭੈਣਾਂ ਨੂੰ ਜੀ ਮੈਂ ਭੈਣਾਂ ਨੂੰ ਆਹੀ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਆਪਣੇ ਭਰਾਵਾਂ ਦੀਆਂ ਲੰਬੀਆਂ ਉਮਰ ਵਾਸਤੇ ਸਾਨੂੰ ਰੱਖ- ਰੱਖੜੀਆਂ ਦਾ ਤਿਉਹਾਰ ਮਨਾਉਣਾ ਚਾਹੀਦਾ ਹੈ।
Chardikla Time TV ਲਈ ਰਾਜਪੁਰਾ ਤੋਂ ਪੱਤਰਕਾਰ ਅਮਰਜੀਤ ਪੰਨੂ ਦੀ ਖਾਸ ਰਿਪੋਰਟ।